Pathankot ਦੇ ਨਾਲ ਲੱਗਦੇ ਪਿੰਡ ਤਾਜਪੁਰ ਵਿਖੇ ਉਸ ਵੇਲੇ ਦਹਿਸ਼ਤ ਦਾ ਮਾਹੌਲ ਬਣ ਗਿਆ, ਜਦੋਂ ਪਿੰਡ ਦੇ ਹੀ ਇੱਕ ਸ਼ਖਸ ਵੱਲੋਂ ਇੱਕ ਮਾਮੂਲੀ ਜਿਹੀ ਤਕਰਾਰ ਦੇ ਚੱਲਦੇ ਗੁੱਸੇ ਦੇ ਵਿੱਚ ਆ ਕੇ ਤੇਜ਼ਧਾਰ ਹਥਿਆਰ ਦੇ ਨਾਲ ਆਪਣੀ ਪਤਨੀ ਦਾ ਕਤਲ ਕਰ ਦਿੱਤਾ, ਜਿਸ ਨੂੰ ਜ਼ਖਮੀ ਹਾਲਤ ਦੇ ਵਿੱਚ ਸਥਾਨਕ ਲੋਕਾਂ ਨੇ ਨਿੱਜੀ ਹਸਪਤਾਲ ਲਿਆਂਦਾ, ਜਿੱਥੇ ਡਾਕਟਰਾਂ ਵੱਲੋਂ ਉਸ ਨੂੰ ਮ੍ਰਿਤ ਐਲਾਨ ਕਰ ਦਿੱਤਾ ਗਿਆ ਅਤੇ ਨਿੱਜੀ ਹਸਪਤਾਲ ਦੇ ਡਾਕਟਰਾਂ ਵੱਲੋਂ ਇਸ ਦੀ ਜਾਣਕਾਰੀ ਪੁਲਿਸ ਨੂੰ ਦਿੱਤੀ ਗਈ ਅਤੇ ਪੁਲਿਸ ਨੇ ਮੌਕੇ ਤੇ ਪੁੱਜ ਕੇ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਸਰਕਾਰੀ ਹਸਪਤਾਲ ਪੋਸਟਮਾਰਟਮ ਦੇ ਲਈ ਭੇਜ ਦਿੱਤਾ ਅਤੇ ਅਗਲੀ ਕਾਰਵਾਈ ਪੁਲਿਸ ਵੱਲੋਂ ਸ਼ੁਰੂ ਕਰ ਦਿੱਤੀ ਗਈ। ਇਸ ਬਾਰੇ ਵਧੇਰੇ ਜਾਣਕਾਰੀ ਦਿੰਦੇ ਹੋਏ ਥਾਣਾ ਡਿਵੀਜ਼ਨ ਨੰਬਰ ਦੋ ਦੇ ਪ੍ਰਭਾਰੀ ਨੇ ਦੱਸਿਆ ਕਿ ਉਹਨਾਂ ਨੂੰ ਅੱਜ ਸਵੇਰੇ ਇੱਕ ਸੂਚਨਾ ਮਿਲੀ ਸੀ ਕਿ ਇੱਕ ਮਹਿਲਾ, ਜਿਸ ਦੇ ਸਿਰ ਦੇ ਉੱਪਰ ਤੇਜ਼ ਹਥਿਆਰ ਦੇ ਨਾਲ ਹਮਲਾ ਕੀਤਾ ਗਿਆ ਹੈ, ਉਸ ਦੀ ਇੱਕ ਨਿੱਜੀ ਹਸਪਤਾਲ ਵਿਖੇ ਮੌਤ ਹੋ ਗਈ ਹੈ, ਜਿਸ ਦੇ ਚਲਦੇ ਮ੍ਰਿਤਕ ਦੇ ਭਰਾ ਦੇ ਬਿਆਨਾਂ ਦੇ ਆਧਾਰ ਤੇ ਮ੍ਰਿਤਕ ਦੇ ਪਤੀ ਦੇ ਉੱਪਰ ਮਾਮਲਾ ਦਰਜ ਅੱਗੇ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ।
ਇਹ ਹੈ, ਇਹਨਾਂ ਦਾ ਕੀ ਨਾਮ ਔਰ ਕੀ ਲੱਗਦਾ ਤੁਹਾਡੇ?
ਮੇਰੇ ਸਿਸਟਰ ਲੱਗਦੇ, ਸਵਿਤਾ ਦੇਵੀ ਨਾਂ ਸੀ ਇਹਦਾ।
ਕੀ ਗੱਲਬਾਤ ਹੋਈ ਹੈ?
ਗੱਲਬਾਤ ਆ ਲੜਾਈ ਹੋਈ ਆ। ਮੈਨੂੰ ਫੋਨ ਗਿਆ, ਮੈਂ ਕਿਹਾ ਚੱਲ ਮਾਰਨਾ ਹੁਣੇ ਹੀ। ਮੈਂ ਜਦੋਂ ਨੂੰ ਆਇਆ, ਉਹਨੂੰ ਦੁਨੀਆ ਉੱਜੜ ਗਈ ਤੇ ਮੈਂ ਕੀ ਕਰਨਾ ਉੱਥੇ।
ਕਿਸ ਤਰ੍ਹਾਂ ਡੈਥ ਹੋਈ ਹੈ?
ਡਾਟ ਮਾਰਿਆ ਸਿਰ 'ਚ ਉਹਨੂੰ।
ਕਿੰਨੇ ਮਾਰੇ?
ਕਿਹਨਾਂ ਵੱਲੋਂ?
ਉਹਦੇ ਘਰ ਵਾਲੇ ਵੱਲੋਂ।
ਕੋਈ ਲੜਾਈ ਝਗੜਾ ਸੀ? ਕਿਸ ਚੀਜ਼ ਨੂੰ ਲੈ ਕੇ?
ਕੱਲ ਦੀ ਕੋਈ ਲੜਾਈ ਨਹੀਂ। ਕੱਲ ਅਸੀਂ ਆਏ ਹੋਏ ਸੀ ਤੇ ਕੋਲ ਬ- ਬੜੇ ਵਧੀਆ ਸ਼ਾਂਤ ਨਾਲ ਰਹਿਣ ਦੇ। ਸਵੇਰੇ ਪੰਜ ਵਜੇ ਨਾਲ ਜਦੋਂ ਫੋਨ ਕੀਤਾ, ਉਦੋਂ ਕਹਿੰਦੀ ਭਾਜੀ ਮੈਨੂੰ ਬਚਾ ਲਓ। ਮੈਂ ਦੌੜਿਆ ਇੱਧਰ ਨੂੰ ਤੇ ਮੇਰੇ ਆਂਦੇ ਨੂੰ ਦੁਨੀਆ ਉੱਜੜ ਗਈ ਭਰਾ।
ਕਿੰਨੇ ਕੁ ਚਿਰ ਹੋਇਆ ਸ਼ਾਦੀ ਹੋਏ ਨੂੰ? ਵਿਆਹ ਹੋਏ ਨੂੰ?
ਚੌਦਾਂ ਚ ਹੋਇਆ ਵਿਆਹ ਉਹਨਾਂ ਦਾ।
ਤੇ ਕਿੰਨੇ ਕੁ ਬੱਚੇ ਹੈਗੇ ਉਹਨਾਂ ਦੇ?
ਬੱਚੇ ਤਿੰਨ ਬੱਚੇ ਆ, ਪੰਜ ਸਾਲ ਪੰਜ ਮਹੀਨਿਆਂ ਦਾ ਮੁੰਡਾ ਛੋਟਾ, ਦੋ ਬੇਟੀਆਂ ਵੱਡੀਆਂ।
ਪਹਿਲਾਂ ਵੀ ਮਾਰਦਾ ਪਹਿਲਾਂ ਵੀ ਮਾਰਦਾ ਸੀ? ਪਹਿਲੇ
ਪਹਿਲਾਂ ਜਦੋਂ ਬੱਚਾ ਬੁੱਚੀ ਕੋਈ ਨਹੀਂ ਸੀ, ਉਦੋਂ ਮਾਰਦਾ ਰਿਹਾ ਤੇ ਕੁੜੀ ਸਾਡੇ ਨਾਲ ਸ਼ੇਅਰ ਹੀ ਨਹੀਂ ਕਰਦੀ ਜੀ ਗੱਲ ਵੀ ਚਲੋ ਆਪਣਾ ਟਾਈਮ ਕੱਢੀ ਜਾਓ। ਜਦੋਂ ਬੇਟੀ ਵੱਡੀ ਹੋਈ ਤੇ ਫਿਰ ਇਹਨੂੰ ਮਤਲਬ ਵਧੀਆ ਰਹਿਣ ਲੱਗ ਪਏ ਆਪਾਂ ਚੋਂ।
ਘਰ ਵਾਲੇ ਦਾ ਕੀ ਨਾਮ ਹੈ?
ਬਲਰਾਮ।
ਕੀ ਕੰਮ ਕਰਦੇ?
ਮੋਟਰਸਾਈਕਲ ਦੀ ਰਿਪੇਅਰ ਕਰਦਾ ਰਿਹਾ।
ਕਿਹੜੀ ਜਗ੍ਹਾ?
ਅਕਾਲਗੜ੍ਹ ਹੀ ਪੈਂਦਾ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਸਾਨੂੰ ਨੂੰ ਇਨਸਾਫ ਚਾਹੀਦਾ ਜੀ, ਠੀਕ ਹੈ ਨੀ।
ਉਹਦਾ ਕੀ ਮਾਮਲਾ ਹੈ?
ਅੱਜ ਸਵੇਰੇ ਕਰੀਬ ਨੌਂ ਕੁ ਵਜੇ ਰੰਧਾਵਾ ਹਸਪੀਟਲ ਮਲਕਪੁਰ ਤੋਂ ਸਾਨੂੰ ਇੱਕ ਇਨਫੋਰਮੇਸ਼ਨ ਰਿਸੀਵ ਹੋਈ ਸੀਗੀ ਕਿ ਉੱਥੇ ਇੱਕ ਪੇਸ਼ੈਂਟ ਜਿਹਦਾ ਨਾਮ ਸਵਿਤਾ ਦੇਵੀ ਹੈਗਾ, ਜੋ ਪਿੰਡ ਤਾਜਪੁਰ ਦੀ ਰਹਿਣ ਵਾਲੀ ਹੈ, ਇਸ ਔਰਤ ਦੇ ਉੱਤੇ ਇੱਕ ਤੇਜ਼ਧਾਰ ਹਥਿਆਰ ਨਾਲ ਵਾਰ ਕੀਤਾ ਗਿਆ ਸੀਗਾ, ਜਿਹਦੇ ਕਰਕੇ ਕਿ ਇਹਦੀ ਮੌਤ ਹੋ ਗਈ ਸੀਗੀ। ਜਿਸ ਦੇ ਉਪਰੰਤ ਪੁਲਿਸ ਪਾਰਟੀ ਜਿਹੜੀ ਸੀਗੀ ਮੌਕੇ ਤੇ ਭੇਜੀ ਗਈ। ਮੌਕੇ ਤੇ ਪਹੁੰਚ ਕੇ ਜਿਹੜੇ ਔਰਤ ਦੇ ਪਰਿਵਾਰਜਨ ਹੈਗੇ ਨੇ, ਪਿਤਾ ਭਰਾ ਸੋਹਣ ਲਾਲ, ਉਹਦੇ ਬਿਆਨਾਂ ਤੇ ਮੁਕੱਦਮਾ ਦਰਜ ਜੋ ਕੀਤਾ ਗਿਆ, ਉਹ ਇਸੇ ਔਰਤ ਦਾ ਹਸਬੈਂਡ ਹੈਗਾ, ਜਿਹਦਾ ਨਾਂ ਕਿ ਬਲਰਾਮ ਹੈਗਾ। ਉਹਨਾਂ ਨੇ ਉਹਦੇ ਤੇ ਐਲੀਗੇਸ਼ਨ ਲਾਏ ਨੇ ਕਿ ਅ, ਬਲਰਾਮ ਨੇ ਹੀ ਤੇਜ਼ਧਾਰ ਹਥਿਆਰ ਨਾਲ ਉਹਦੀ ਭੈਣ ਦਾ ਕਤਲ ਕੀਤਾ, ਜਿਹਦੇ ਕਰਕੇ ਕਿ ਇਹ- ਇਹਦੇ ਜਿਹੜਾ ਬਲਰਾਮ, ਜਿਹੜਾ ਲੜਕੀ ਦਾ ਪਤੀ ਹੈਗਾ, ਇਹਦੇ ਖਿਲਾਫ ਇੱਕ ਸੌ ਤਿੰਨ ਬੀਐਨਐਸ ਦੇ ਤਹਿਤ ਮੁਕੱਦਮਾ ਦਰਜ ਕੀਤਾ ਗਿਆ ਤੇ ਤਫਤੀਸ਼ ਜਾਰੀ ਹੈ।
ਸਰ, ਕਿਸ ਚੀਜ਼ ਨੂੰ ਲੈ ਕੇ ਜਿਹੜਾ ਮਾ- ਇਹ ਲੜਾਈ ਝਗੜਾ ਹੋਏਗਾ, ਮਾਰਿਆ?
ਬਲਰਾਮ ਜਿਹੜਾ ਹੈਗਾ, ਉਹਨੂੰ ਪੁਲਿਸ ਹਿਰਾਸਤ ਵਿੱਚ ਲਿਆ ਲਿਆ ਗਿਆ ਤੇ ਉਹਦੇ ਕੋਲੋਂ ਪੁੱਛਗਿੱਛ ਜਾਰੀ ਹੈ ਤੇ ਜੋ ਵੀ ਕਾਰਨ ਹੋਣਗੇ ਮੌਤ ਦੇ, ਉਹ ਤਫਤੀਸ਼ ਵਿੱਚ ਸਾਹਮਣੇ ਆ ਜਾਣਗੇ।